ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ ਜੀ ਗੁਰੂ ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ G Guri ਦੇ ਫਾਦਰ ਸਾਹਿਬ ਦੀ, ਇੱਕ ਕੀ ਮੰਨਦੇ ਹੋ ਕਿ ਇੱਕ ਬੜੀ ਵੱਡੀ ਉਹਦੇ ਤੇ ਜ਼ਿੰਮੇਵਾਰੀ ਵੀ ਪੈ ਗਈ ਹੈ?
ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ ਜੀ ਗੁਰੂ ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ। ਅੱਜ ਜਿਨ੍ਹਾਂ ਦਾ ਮਿਊਜ਼ਿਕ ਇੰਡਸਟਰੀ ਤੇ ਪੂਰਾ ਨਾਂ ਹੈ G Guri ਜੀ, ਇਹ ਮੇਰੇ ਖਿਆਲ ਵੀ ਫਾਦਰ ਸਾਹਿਬ ਦੀ ਬਦੌਲਤ ਹੀ ਹੁੰਦਾ ਸਭ ਕੁਛ। ਅਤੇ ਅੱਜ ਜਿਹੜਾ ਇਹਨਾਂ ਦੇ ਰਜਿੰਦਰ ਸਿੰਘ ਜਾਣ ਦੇ ਨਾਲ ਜਿੱਥੇ G Guru ਨੇ ਅਤੇ ਉਹਨਾਂ ਦੇ ਪਰਿਵਾਰ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਮੈਂ ਵਾਹਿਗੁਰੂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ G Guru ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ G Guri ਦੇ ਫਾਦਰ ਸਾਹਿਬ ਦੀ, ਇੱਕ ਕੀ ਮੰਨਦੇ ਹੋ ਕਿ ਇੱਕ ਬੜੀ ਵੱਡੀ ਉਹਦੇ ਤੇ ਜ਼ਿੰਮੇਵਾਰੀ ਵੀ ਪੈ ਗਈ ਹੈ?
ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ G Guru ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ। ਅੱਜ ਜਿਨ੍ਹਾਂ ਦਾ ਮਿਊਜ਼ਿਕ ਇੰਡਸਟਰੀ ਤੇ ਪੂਰਾ ਨਾਂ ਹੈ G Guri ਜੀ, ਇਹ ਮੇਰੇ ਖਿਆਲ ਵੀ ਫਾਦਰ ਸਾਹਿਬ ਦੀ ਬਦੌਲਤ ਹੀ ਹੁੰਦਾ ਸਭ ਕੁਛ। ਅਤੇ ਅੱਜ ਜਿਹੜਾ ਇਹਨਾਂ ਦੇ ਰਜਿੰਦਰ ਸਿੰਘ ਜਾਣ ਦੇ ਨਾਲ ਜਿੱਥੇ G Guru ਨੇ ਅਤੇ ਉਹਨਾਂ ਦੇ ਪਰਿਵਾਰ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਮੈਂ ਵਾਹਿਗੁਰੂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ G Guru ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ G Guri ਦੇ ਫਾਦਰ ਸਾਹਿਬ ਦੀ, ਇੱਕ ਕੀ ਮੰਨਦੇ ਹੋ ਕਿ ਇੱਕ ਬੜੀ ਵੱਡੀ ਉਹਦੇ ਤੇ ਜ਼ਿੰਮੇਵਾਰੀ ਵੀ ਪੈ ਗਈ ਹੈ?
ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ G Guru ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ। ਅੱਜ ਜਿਨ੍ਹਾਂ ਦਾ ਮਿਊਜ਼ਿਕ ਇੰਡਸਟਰੀ ਤੇ ਪੂਰਾ ਨਾਂ ਹੈ G Guri ਜੀ, ਇਹ ਮੇਰੇ ਖਿਆਲ ਵੀ ਫਾਦਰ ਸਾਹਿਬ ਦੀ ਬਦੌਲਤ ਹੀ ਹੁੰਦਾ ਸਭ ਕੁਛ। ਅਤੇ ਅੱਜ ਜਿਹੜਾ ਇਹਨਾਂ ਦੇ ਰਜਿੰਦਰ ਸਿੰਘ ਜਾਣ ਦੇ ਨਾਲ ਜਿੱਥੇ G Guru ਨੇ ਅਤੇ ਉਹਨਾਂ ਦੇ ਪਰਿਵਾਰ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਮੈਂ ਵਾਹਿਗੁਰੂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਨਾ ਪੂਰਾ ਹੋਣ ਵਾਲਾ ਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ G Guru ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ।
ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ ਜੀ ਗੁਰੀ ਦੇ ਫਾਦਰ ਸਾਹਿਬ ਦੀ, ਇੱਕ ਕੀ ਮੰਨਦੇ ਹੋ ਕਿ ਇੱਕ ਬੜੀ ਵੱਡੀ ਉਹਦੇ ਉੱਤੇ ਜ਼ਿੰਮੇਵਾਰੀ ਵੀ ਪੈ ਗਈ ਹੈ?
ਬਿਲਕੁਲ ਜੀ, ਜਿੱਥੇ ਮਾਂ ਬਾਪ ਦਾ ਘਾਟਾ ਜਿਹੜਾ ਬੱਚਿਆਂ ਲਈ ਮਾਂ ਨਾ ਪੂਰਾ ਹੋਣ ਵਾਲਾ ਹੁੰਦਾ, ਉੱਥੇ ਸਰਦਾਰ ਰਜਿੰਦਰ ਸਿੰਘ ਹੋਰਾਂ ਨੇ ਜਿੱਥੇ ਬੱਚਿਆਂ ਨੂੰ ਅੱਛੀ ਤਾਲੀਮ ਦੇ ਕੇ ਜੀ ਗੁਰੂ ਨੂੰ ਆਪਣੇ ਬੱਚਿਆਂ ਨੂੰ ਬੜੀ ਅੱਛੀ ਸਿੱਖਿਆ ਦਿੱਤੀ, ਬੜੀ ਅੱਛੀ ਤਾਲੀਮ ਦਿੱਤੀ। ਅੱਜ ਜਿਨ੍ਹਾਂ ਦਾ ਮਿਊਜ਼ਿਕ ਇੰਡਸਟਰੀ 'ਤੇ ਪੂਰਾ ਨਾਂ ਹੈ ਜੀ ਗੁਰੂ ਜੀ, ਇਹ ਮੇਰੇ ਖਿਆਲ ਵੀ ਫਾਦਰ ਸਾਹਿਬ ਦੀ ਬਦੌਲਤ ਹੀ ਹੁੰਦਾ ਸਭ ਕੁਛ। ਅਤੇ ਅੱਜ ਜਿਹੜਾ ਇਹਨਾਂ ਦੇ ਰਜਿੰਦਰ ਸਿੰਘ ਜਾਣ ਦੇ ਨਾਲ ਜਿੱਥੇ ਜੀ ਗੁਰੂ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਮੈਂ ਵਾਹਿਗੁਰੂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।